ਨਮਸਕਾਰ ਦੋਸਤੋ, ਇੱਕ ਨਵਾਂ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਕਿ Nimisha Priya ਦੀ ਫਾਂਸੀ ਦੀ ਸਜ਼ਾ ਦਾ ਜਿਹੜਾ ਮਾਮਲਾ ਹੈ ਯਮਨ ਦੇ ਵਿੱਚ, ਉਸ ਦੇ ਵਿੱਚ ਇੱਕ ਨਵਾਂ ਅਪਡੇਟ ਆ ਗਿਆ। ਨਵਾਂ ਅਪਡੇਟ ਇਹ ਆ ਕਿ ਪੀੜਤ ਪਰਿਵਾਰ ਜਿਹੜਾ ਯਮਨ ਦਾ, ਜਿਸ ਬੰਦੇ ਦੀ Nimisha Priya ਹੱਥੋਂ ਹੱਤਿਆ ਹੋ ਗਈ ਸੀ, ਉਸ ਪਰਿਵਾਰ ਨੇ Blood Money ਲੈਣ ਤੋਂ ਇਨਕਾਰ ਕਰ ਦਿੱਤਾ। ਪੂਰਾ ਮਾਮਲਾ ਕੀ ਹੈ, ਉਸ ਨੂੰ ਜਾਣਨ ਲਈ ਇਸ ਵੀਡੀਓ ਨੂੰ ਪੂਰਾ ਦੇਖੋ, ਤਾਂ ਜੋ ਪਤਾ ਲੱਗੇ ਕਿ ਉਸ ਪਰਿਵਾਰ ਨੇ Blood Money, ਜੋ ਸਾਢੇ ਅੱਠ ਕਰੋੜ ਦੀ Blood Money ਸੀ, ਐਡੀ ਵੱਡੀ ਰਕਮ ਲੈਣ ਤੋਂ ਇਨਕਾਰ ਕਿਉਂ ਕੀਤਾ। ਸੋ ਇਸ ਵੀਡੀਓ 'ਚ ਗੱਲ ਕਰਦੇ ਹਾਂ ਕਿ ਫਾਂਸੀ ਦੀ ਸਜ਼ਾ ਤੋਂ ਬਚ ਸਕਦੀ ਹੈ ਜਾਂ ਨਹੀਂ, ਕੀ ਉਹ ਬਚ ਕੇ ਭਾਰਤ ਆ ਸਕੇਗੀ, ਕੀ ਉਹ ਆਪਣੇ ਪਰਿਵਾਰ ਨੂੰ ਮਿਲ ਸਕੇਗੀ, ਆਪਣੀ ਬੱਚੀ ਨੂੰ ਦੇਖ ਪਾਏਗੀ ਜਾਂ ਨਹੀਂ। ਜੋ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਨੇ, ਚੈਨਲ ਨੂੰ subscribe ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਜ਼ਰੂਰ ਕਰ ਦੇਣਾ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। ਸੋ ਗੱਲ ਕਰਦੇ ਹਾਂ ਕਿ ਭਾਰਤ ਦੇ ਧਰਮ ਗੁਰੂ ਗ੍ਰੈਂਡ ਮੁਫਤੀ ਸਾਹਿਬ ਨੇ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਸੀ ਕਿ ਸਾਡੀ ਇਸ ਪਰਿਵਾਰ ਦੇ ਨਾਲ ਗੱਲਬਾਤ ਚੱਲ ਰਹੀ ਆ, ਇਸ ਲਈ ਫਾਂਸੀ ਨੂੰ ਰੋਕ ਦਿੱਤਾ ਜਾਵੇ ਫਿਲਹਾਲ। ਤਾਂ ਫਾਂਸੀ ਨੂੰ ਰੋਕ ਦਿੱਤਾ ਗਿਆ ਸੀ। ਪਰ ਹੁਣ ਖਬਰ ਇਹ ਆਈ ਆ ਕਿ ਜਿਹੜੇ ਬੰਦੇ ਦਾ ਯਮਨ ਦੇ ਵਿੱਚ ਕਤਲ ਹੋਇਆ ਸੀ Nimisha Priya ਦੇ ਹੱਥੋਂ, ਤਲਾਲ ਅਬਦੋ ਮਹਿਦੀ ਦਾ ਜੋ ਕਤਲ ਹੋਇਆ ਸੀ, ਉਸ ਦਾ ਭਰਾ ਅਬਦੇਲ ਫਤਿਹ ਮਹਿਦੀ, ਜੋ ਕਿ ਗੱਲਬਾਤ ਕਰ ਰਿਹਾ ਸੀ ਲਗਾਤਾਰ, ਅਚਾਨਕ ਉਹ ਮੁੱਕਰ ਗਿਆ। ਅਬਦੇਲ ਫਤਿਹ ਮਹਿਦੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਕਿਹਾ ਕਿ ਮੈਂ ਭਾਰਤ ਦੇ ਮੀਡੀਆ ਤੋਂ ਬਹੁਤ ਜ਼ਿਆਦਾ ਨਾਖੁਸ਼ ਹਾਂ, ਕਿਉਂਕਿ ਭਾਰਤ ਦੇ ਮੀਡੀਆ ਨੇ ਜਿਸ ਤਰ੍ਹਾਂ ਮੇਰੇ ਭਰਾ ਤੇ ਕਿੱਚੜ ਉਛਾਲਿਆ, ਉਹ ਸਾਰੀਆਂ ਗਲਤ ਅਫਵਾਹਾਂ ਨੇ। ਮੇਰੇ ਭਰਾ ਨੇ ਕਦੇ ਵੀ Nimisha Priya ਦਾ ਸ਼ੋਸ਼ਣ ਨਹੀਂ ਕੀਤਾ, ਮੇਰੇ ਭਰਾ ਨੇ ਕਦੇ ਵੀ Nimisha Priya ਤੇ ਜ਼ੁਲਮ ਨਹੀਂ ਕੀਤਾ। ਉਸ ਨੇ ਇਹ ਵੀ ਕਿਹਾ ਕਿ ਮੇਰੇ ਭਰਾ ਅਤੇ ਨਿਮਿਸ਼ਾ ਦੇ ਵਿਚਕਾਰ ਜਿਹੜੇ ਸੰਬੰਧ ਸੀਗੇ, ਉਹ ਸਮਾਨਿਆ ਸੰਬੰਧ ਸੀਗੇ, ਬਹੁਤ ਚੰਗੇ ਸੰਬੰਧ ਸੀ। ਮੇਰਾ ਭਰਾ ਜਿਸ ਦੀ Nimisha Priya ਨੇ ਹੱਤਿਆ ਕੀਤੀ ਹੈ, ਉਸ ਦੇ ਨਾਲ ਹਿੰਦੁਸਤਾਨ ਵੀ ਗਿਆ ਸੀ ਘੁੰਮਣ ਵਾਸਤੇ ਤੇ ਉੱਥੇ ਉਹ ਉਸ ਦੇ ਪਰਿਵਾਰ ਨੂੰ ਮਿਲਿਆ ਵੀ ਸੀ ਤੇ ਉਸ ਦੇ ਨਾਲ ਇਸ ਕਰਕੇ ਸੰਬੰਧ ਜਿਹੜੇ ਚੰਗੇ ਸੀ। Nimisha Priya ਨੇ ਕਦੇ ਵੀ ਕੋਰਟ ਦੇ ਵਿੱਚ ਆਪਣੇ ਬਿਆਨਾਂ ਦੇ ਵਿੱਚ ਇਹ ਨਹੀਂ ਕਿਹਾ ਕਿ ਮੇਰੇ ਭਰਾ ਤਲਾਲ ਅਬਦੋ ਮਹਿਦੀ ਨੇ Nimisha Priya ਦਾ ਸ਼ੋਸ਼ਣ ਕੀਤਾ, Nimisha Priya ਨਾਲ ਬਦਤਮੀਜ਼ੀ ਕੀਤੀ ਜਾਂ Nimisha Priya ਨਾਲ ਜ਼ਿਆਦਤੀ ਕੀਤੀ। ਸੋ ਜਿਹੜਾ ਭਾਰਤ ਦਾ ਸੋਸ਼ਲ ਮੀਡੀਆ, ਉਸ ਦੀਆਂ ਜਿਹੜੀਆਂ ਰਿਪੋਰਟਾਂ ਨੇ, ਉਹਨਾਂ ਤੋਂ ਮੈਂ ਬਹੁਤ ਦੁਖੀ ਹਾਂ। ਭਾਰਤ ਦਾ ਜਿਹੜਾ ਸੋਸ਼ਲ ਮੀਡੀਆ, ਉਹ Nimisha Priya ਨੂੰ ਪੀੜਤਾ ਕਹਿੰਦਾ, ਜਦ ਕਿ ਪੀੜਤ ਤਾਂ ਅਸੀਂ ਹਾਂ। ਸਾਡੇ ਭਰਾ ਨੂੰ ਮਾਰ ਕੇ ਇਸ ਲੜਕੀ ਨੇ ਸਾਡੇ ਭਰਾ ਦੇ ਟੁਕੜੇ ਟੁਕੜੇ ਕਰਕੇ ਪਾਣੀ ਦੀ ਟੈਂਕੀ ਦੇ ਵਿੱਚ ਸੁੱਟੇ ਗਏ, ਤਾਂ ਸਾਨੂੰ ਵੀ ਤਾਂ ਬਹੁਤ ਦੁੱਖ ਹੋਇਆ। ਸਾਨੂੰ ਵੀ ਬਹੁਤ ਜ਼ਿਆਦਾ ਜਿਹੜੀ ਆ ਇਸ ਗੱਲ ਦੀ ਨਾਰਾਜ਼ਗੀ ਆ ਕਿ ਭਾਰਤ ਦਾ ਜਿਹੜਾ ਮੀਡੀਆ ਉਸ ਲੜਕੀ ਨੂੰ ਪੀੜਤਾ ਦੱਸ ਰਿਹਾ, ਸਾਨੂੰ ਪੀੜਤਾ ਨਹੀਂ ਦੱਸ ਰਿਹਾ। ਸੋ ਅਸੀਂ ਇਸ ਗੱਲੋਂ ਨਾਰਾਜ਼ ਹਾਂ। ਸੋ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਅਬਦੇਲ ਫਤਿਹ ਮਹਿਦੀ ਜਿਹੜਾ ਹੈਗਾ, ਉਹ ਗੱਲਬਾਤ ਕਰਨ ਲਈ ਨਹੀਂ ਮੰਨ ਰਿਹਾ। ਉਹ ਕਹਿੰਦਾ ਵੀ ਇਸ ਨੇ ਮੇਰੇ ਭਰਾ ਨੂੰ ਮਾਰਿਆ, ਮੌਤ ਦਾ ਬਦਲਾ ਮੌਤ ਹੋਵੇਗਾ ਤੇ ਇਸ ਨੂੰ ਸਜ਼ਾ ਜ਼ਰੂਰ ਮਿਲੇਗੀ। ਸੋ ਇੱਕ ਬਹੁਤ ਵੱਡੀ ਚੌਂਕਾਉਣ ਵਾਲੀ ਜਿਹੜੀ ਖਬਰ ਆ ਰਹੀ ਆ, ਤਾਂ ਹੁਣ ਜਿਹੜੀ ਇੱਕ ਆਖਰੀ ਉਮੀਦ Nimisha Priya ਨੂੰ ਬਚਾਉਣ ਦੀ ਆ ਫਾਂਸੀ ਦੀ ਸਜ਼ਾ ਤੋਂ, ਉਹ ਕੀ ਹੋ ਸਕਦੀ ਆ? ਇੱਕ ਉਮੀਦ ਜਤਾਈ ਗਈ ਸੀ ਕਿ ਜਿਹੜਾ ਤਲਾਲ ਅਬਦੋ ਮਹਿਦੀ ਆ, ਜਿਸ ਦੀ Nimisha Priya ਦੇ ਹੱਥੋਂ ਹੱਤਿਆ ਹੋਈ ਆ, ਸ਼ਾਇਦ ਉਹ Blood Money ਲੈ ਕੇ Nimisha Priya ਨੂੰ ਮਾਫ ਕਰ ਦੇਣਗੇ, ਪਰ ਉਹਨਾਂ ਨੇ ਜਿਹੜੀ ਹੈਗੀ ਆ Blood Money ਲੈਣ ਤੋਂ ਇਨਕਾਰ ਕਰ ਦਿੱਤਾ। ਸੋ ਇਸ ਕਰਕੇ ਜਿਹੜਾ ਤਲਾਲ ਅਬਦੋ ਮਹਿਦੀ, ਜਿਸ ਦਾ ਕਤਲ ਹੋਇਆ Nimisha Priya ਦੇ ਹੱਥੋਂ, ਉਸ ਦਾ ਭਰਾ ਜਿਹੜਾ ਹੈਗਾ ਅਬਦੇਲ ਫਤਿਹ ਮਹਿਦੀ, ਉਹ ਬਿਲਕੁਲ ਮੁੱਕਰ ਗਿਆ। ਉਹ ਕਹਿੰਦਾ ਜਿਸ ਤਰ੍ਹਾਂ ਸੁਪਰੀਮ ਕੋਰਟ ਨੇ ਇਸ ਨੂੰ ਸਜ਼ਾ ਦਿੱਤੀ ਆ, ਉਹ ਬਰਕਰਾਰ ਰੱਖੀ ਜਾਵੇ ਤੇ ਇਸ ਲੜਕੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ, ਖੂਨ ਦਾ ਬਦਲਾ ਖੂਨ ਹੋਣਾ ਚਾਹੀਦਾ। ਸੋ ਜਿਹੜੀ ਇੱਕ ਇਹ ਉਮੀਦ ਦੀ ਕਿਰਨ ਸੀ ਕਿ Blood Money ਲੈ ਕੇ ਉਸ ਨੂੰ ਮਾਫ ਕਰ ਦਿੱਤਾ ਜਾਏਗਾ, ਉਹ ਖਤਮ ਹੋ ਚੁੱਕੀ ਹੈ। ਅਬਦੇਲ ਫਤਿਹ ਮਹਿਦੀ ਇਸ ਨੇ ਬੀਬੀਸੀ ਦੇ ਨਾਲ ਵੀ ਗੱਲ ਕਰਦੇ ਹੋਏ ਇਹ ਗੱਲ ਕਹੀ ਕਿ ਖੁਦਾ ਦਾ ਕਾਨੂੰਨ ਮੁਤਾਬਕ ਇਸ ਨੂੰ ਸਜ਼ਾ ਮਿਲਣੀ ਚਾਹੀਦੀ ਆ। ਇਸ ਨੇ ਮੇਰੇ ਭਰਾ ਨੂੰ ਮਾਰਿਆ ਤਾਂ ਇਸ ਨੂੰ ਖੁਦਾ ਦਾ ਕਾਨੂੰਨ ਸਜ਼ਾ ਦੇਵੇਗਾ। ਇਹ ਸ਼ਰੀਆ ਦਾ ਕਾਨੂੰਨ ਜਿਹੜਾ ਹੈਗਾ, ਇਹ ਖੁਦਾ ਦਾ ਕਾਨੂੰਨ ਹੀ ਹੈ। ਅਗਰ ਅਬਦੇਲ ਫਤਿਹ ਮਹਿਦੀ ਖੁਦਾ ਦੇ ਕਾਨੂੰਨ ਦੇ ਮੁਤਾਬਕ ਗੱਲ ਕਰਦਾ ਤਾਂ ਖੁਦਾ ਦਾ ਕਾਨੂੰਨ ਤਾਂ ਇਹ ਵੀ ਕਹਿੰਦਾ ਕਿ ਮਾਫ ਕਰ ਦੇਣਾ ਹੀ ਸਭ ਤੋਂ ਵੱਡੀ ਸਜ਼ਾ ਹੈ। ਸੋ ਇੱਥੇ ਇੱਕ ਉਮੀਦ ਦੀ ਕਿਰਨ ਜਾਗੀ ਸੀ ਕਿ ਸ਼ਾਇਦ ਉਹ ਮਾਫ ਕਰ ਦੇਗਾ, ਜਿਸ ਤਰ੍ਹਾਂ ਉਹਨੇ ਖੁਦਾ ਦੇ ਕਾਨੂੰਨ ਦੀ ਗੱਲ ਕੀਤੀ ਸੀ। ਪਰ ਉਸ ਦੇ ਨਾਲ ਜਿਹੜੀ ਲਗਾਤਾਰ ਗੱਲਬਾਤ ਮੌਲਵੀਆਂ ਵੱਲੋਂ ਜਾਂ ਉੱਥੇ ਦੇ ਵਿਦਵਾਨਾਂ ਵੱਲੋਂ ਜਾਂ ਭਾਰਤ ਦੇ ਧਰਮ ਗੁਰੂ ਗ੍ਰੈਂਡ ਮੁਫਤੀ ਅਬੂ ਬਕਰ ਸਾਹਿਬ ਵੱਲੋਂ ਜ਼ੋਰ ਪਾਇਆ ਗਿਆ ਸੀਗਾ, ਉਹ ਉਸ ਗੱਲ ਤੋਂ ਬਿਲਕੁਲ ਮੁੱਕਰ ਗਿਆ ਵੀ ਸਾਡਾ ਪਰਿਵਾਰ ਜਿਹੜਾ ਹੈਗਾ ਉਹ ਨਹੀਂ ਮੰਨਦਾ, ਅਸੀਂ ਜਿਹੜੀ Blood Money ਲੈ ਕੇ ਮਾਫ ਨਹੀਂ ਕਰ ਸਕਦੇ। ਸੋ ਇਸ ਲੜਕੀ ਨੇ ਮੇਰੇ ਭਰਾ ਦੀ ਹੱਤਿਆ ਕੀਤੀ ਹੈ, ਸੋ ਇਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ।